ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀਗੇ ਟਰੈਕਟਰ ਸਿਲੈਕਟ ਕਰਨ, ਬਾਬੇ ਦੀ ਕਿਰਪਾ ਨਾਲ ਟਰੈਕਟਰ ਲੈਣ ਦਾ ਅੱਜ ਆਪਾਂ ਨਵਾਂ। ਤੇ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਤੇ ਕਿਰਪਾ ਰੱਖੇ ਮਾਲਕ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਤੁਸੀਂ ਵੇਚਿਆ ਕਿਹਦਾ ਟਰੈਕਟਰ ਆ?
ਕਿਹੜਾ?
ਦਾਦੂ ਦਾ ਵਿੱਚ ਜਾਂ ਆਪਦਾ ਵੇਚਿਆ? ਘੱਟ ਵੱਡੇ।
ਹਾਂਜੀ, ਆ ਪਹੁੰਚ ਗਿਆ, ਖੜੇ ਨੇ ਟਰੈਕਟਰ ਇੱਧਰ। ਤੇ ਆ ਸਾਡੇ ਨਾਲ ਸੂਰਮਾ ਬੈਠਾ।
ਕਿਆ?
ਹਾਂਜੀ, ਟਰੈਕਟਰ ਆਪਾਂ ਕੱਲ੍ਹ ਦੇਖ ਆਏ ਸੀਗੇ ਅਤੇ ਟਰੈਕਟਰ ਚਾਰ ਖੜ੍ਹੇ ਸੀ ਉੱਥੇ, ਉਹਨਾਂ 'ਚ ਇੱਕ ਸਿਲੈਕਟ ਕਰ ਲਿਆ ਸਾਰੇ ਟੈਸਟ ਡਰਾਈਵ ਲੈ ਕੇ, ਜਿਹੜਾ ਫਿੱਟ ਬੈਠਾ ਆਪਾਂ ਲਾਇਆ। ਅਤੇ ਹੁਣ ਆਪਾਂ ਇਹਦਾ ਸਮਾਨ ਖੋਲ੍ਹਣਾ ਸੀਗਾ। ਏਜੰਸੀ ਵਾਲੇ ਉੱਦਾਂ ਆ ਕੇ ਚੈੱਕ ਕਰ ਗਏ ਸੀ ਟਰੈਕਟਰ ਨੂੰ, ਤਾਂ ਉਹਨਾਂ ਨੂੰ ਦੱਸਤਾ ਸੀ ਵੀ ਆਹ ਚੀਜ਼ ਅਸੀਂ ਨਹੀਂ ਨਾਲ ਦੇਣੀ। ਤਾਂ ਆਹ ਟਾਇਰ ਇਹਦੇ ਨਾਲ ਦੇ ਸੀਗੇ, ਆਪਾਂ ਇੱਕ ਕਦੇ ਉਹ ਕੱਢ ਕੇ ਲਾਏ ਪਾ ਲੈਂਦੇ ਸੀ, ਇਸ ਕਰਕੇ ਹੁਣ ਆਪਾਂ ਟਾਇਰ ਓਰੀਜਨਲ ਪਾ ਕੇ ਦੇਣੇ ਸੀ ਇਹਨਾਂ ਨੂੰ, ਜਿਹੜੇ ਜੈਨੂਅਨ ਨਾਲ ਆਉਂਦੇ ਨੇ ਛੇ ਸੋਲਾਂ ਦੇ। ਬੰਪਰ 'ਤੇ ਲਾਈਟਾਂ ਸੀਗੀਆਂ, ਉਹ ਆਪਾਂ ਆਪਣੀਆਂ ਲਾ ਲਈਆਂ। ਸਲੈਂਸਰ ਇਹ ਆਪਾਂ ਲਾ ਲੈਣਾ ਆਪਣਾ, ਜਿਹੜਾ ਓਰੀਜਨਲ ਸਲੈਂਸਰ ਆ ਉਹ ਲਾ ਕੇ ਦੇਣਾ। ਪਲੇਟਫਾਰਮ ਆਪਾਂ ਛੱਡ ਦੇਣਾ, ਇਹ ਨਹੀਂ ਲਾਉਣਾ ਆਪਾਂ। ਸੀਟ ਆਪਾਂ ਓਰੀਜਨਲ ਲਾਉਣੀ ਆ ਅਤੇ ਇਹ ਲਾ ਦੇਣੀ ਆ, ਕਿਉਂਕਿ ਇਹ ਦੁਬਾਰਾ ਤਿਆਰ ਕਰੀ ਹੋਈ ਸੀਗੀ, ਓਰੀਜਨਲ ਆਪਣੀ ਸਾਂਭੀ ਪਈ ਆ। ਹੁੱਡ ਆਪਾਂ ਲਾ ਲੈਣੀ ਆ ਆਪਣੀ, ਯੂ ਪੈਪ ਇਕੱਲਾ ਛੱਡਣਾ। ਸਟੇਅਰਿੰਗ ਉਹ ਖੋਲ੍ਹ ਲੈਣਾ ਆਪਣਾ, ਕਿਉਂਕਿ ਉਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਯੂ ਪੈਪ ਵੀ ਮਾਡਲ ਸੇਮ ਇਹੀ ਲਾਉਣਾ ਸੀਗਾ ਦੁਬਾਰਾ, ਅਤੇ ਇਹਦੇ ਕਰਕੇ ਆਪਾਂ ਤਾਂ ਲਾ ਰਹੇ ਹਾਂ ਆਪਣਾ ਹੁੱਡ। ਅਤੇ ਬਾਕੀ ਡਾਊਨ ਸੀਲਿੰਗ ਕਰੀ ਸੀ ਉੱਦਾਂ ਆਪਾਂ ਨੂੰ ਪਸੰਦ ਸੀ ਉਹ ਚੀਜ਼। ਮਿਊਜ਼ਿਕ ਸਿਸਟਮ ਉਹ ਕਹਿੰਦਾ ਵੀ ਆਪਣਾ ਲਾ ਲਿਓ, ਸਾਨੂੰ ਚਾਹੀਦਾ ਨਹੀਂ। ਅਤੇ ਉਹ ਤੋਂ ਬਾਅਦ ਆਹ ਲਾਈਟਾਂ ਕਹਿੰਦੇ ਸੀਗੇ ਵੀ ਛੱਡ ਦਿਓ, ਲਾਈਟਾਂ ਆਪਾਂ ਲਾਈਆਂ ਨਹੀਂ ਹੈਗੀਆਂ। ਨਾਲ ਆਪਾਂ ਡੰਡਾ ਦਿੱਤਾ, ਹੁੱਕ ਦਿੱਤੀ ਆ ਅਤੇ ਟਾਪ ਲਿੰਕ ਕਹਿੰਦੇ ਨੇ ਇਹਨੂੰ ਡੰਡੇ ਨੂੰ, ਅਤੇ ਇੱਕ ਡਰਾਈਵਰ। ਅਤੇ ਆਹ ਆਪਣੇ ਡੰਡੇ ਸੀਗੇ, ਇਹ ਤਾਂ ਆਪਣੇ ਉੱਦਾਂ ਜਮਾਂ ਹੀ ਨਵੇਂ ਹੀ ਪਏ ਸੀ, ਇਹ ਆਪਾਂ ਨਾਲ ਦੇ ਤੇ ਜੋ ਸਮਾਨ ਸੀਗਾ। ਪਲੇਟਫਾਰਮ ਹੈ ਨਹੀਂ ਸੀ ਆਪਣੇ ਕੋਲ, ਚਲੋ ਉਹ ਤਾਂ ਆਪਾਂ ਜੇ ਹੋਇਆ ਤਾਂ ਆਪਾਂ ਲੱਭ ਕੇ ਦੇ ਦਾਂਗੇ, ਐਡਾ ਕੋਈ ਮਸਲਾ ਨਹੀਂ। ਆਹ ਆਇਲ ਬਾਥ ਵਾਲਾ ਸ਼ੀਸ਼ਾ ਆਪਾਂ ਇਹ ਵੀ ਆਪਾਂ ਲਾ ਕੇ ਦੇਣਾ। ਅਤੇ ਆਹ ਸਟੇਅਰਿੰਗ ਆ ਇਹਦਾ ਓਰੀਜਨਲ ਆ, ਅਤੇ ਇਹ ਵੀ ਆਪਾਂ ਫਿੱਟ ਕਰਕੇ ਦੇਣਾ। ਬਾਕੀ ਹੋਰ ਸਾਰਾ ਕੁਛ ਉੱਦਾਂ ਹੀ ਛੱਡ ਦੇਣਾ ਆਪਾਂ ਨੂੰ। ਹੁਣ ਸਟੇਅਰਿੰਗ ਆਪਾਂ ਦੇਖੋ ਆਪਣੀ ਕੈਪ ਲਾਈ ਸੀਗੀ, ਇਹ ਤਾਂ ਆਪਾਂ ਆਲੇ ਦੁਆਲੇ ਟੇਪ ਲਾ ਦਿੰਦੇ ਹੁੰਦੇ ਸੀ, ਥੋੜ੍ਹੀ ਢਿੱਲੀ ਸੀ ਕੈਪ। ਅਤੇ ਹੁਣ ਆਪਾਂ ਇੱਥੇ ਸਤਾਈ ਨੰਬਰ ਦਾ ਆਪਣਾ ਪਾਉਣਾ। ਹਾਂਜੀ, ਹੁਣ ਆਪਾਂ ਚੱਲੇ ਆ ਏਜੰਸੀ ਨੂੰ। ਟਰੈਕਟਰ ਆਪਾਂ ਕਰਤਾ ਤਿਆਰ, ਸਲਾਂਸਰ ਜੈਨੂਅਨ ਲਾਤਾ। ਇਹ ਤਾਂ ਚਲੋ ਦਸ ਕੁ ਘੰਟੇ ਹੀ ਸਲਾਂਸਰ ਚਲਾਇਆ ਸੀ ਆਪਾਂ, ਜਮਾਂ ਹੀ ਨਵਾਂ ਪਿਆ। ਸਟੀਅਰਿੰਗ ਪਾਤਾ, ਟਾਇਰ ਆਪਾਂ ਟਾਇਰ ਚੇਂਜ ਹਾਂਜੀ, ਟਾਇਰ ਆਪਾਂ ਲੱਗੇ ਆ ਖੋਲ੍ਹਣ ਅਤੇ ਹੁੱਡ ਆਪਾਂ ਲਾਤੀ ਸੀਗੀ ਅਤੇ ਯੂ ਪੈਪ ਇਕੱਲਾ ਛੱਡਤਾ।
ਕਰਤੇ, ਬਾਕੀ ਸਿਸਟਮ ਲਾ ਲਿਆ ਆਪਦਾ। ਬਾਕੀ ਡੀਜ਼ਲ ਆਪਣਾ ਹੈਗਾ ਅੱਧੀ ਟੈਂਕੀ ਡੀਜ਼ਲ ਆ। ਬਾਕੀ ਚੱਲਦੇ ਹਾਂ ਆਪਾਂ, ਤੁਹਾਨੂੰ ਦਿੰਦੇ ਹਾਂ ਅਗਲੀ ਅਪਡੇਟ ਆਪਾਂ ਪਹੁੰਚ ਕੇ। ਮੌਸਮ ਠੰਡਾ ਹੋ ਗਿਆ ਅੱਜ।